ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਔਰ ਜਰਮਨੀ Study ਵੀਜ਼ਾ ਦੇ ਨਾਲ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਦੀ ਇੱਕ ਬਹੁਤ ਵੱਡੀ Offer ਹੈ, 500 ਤੋਂ 5000 ਡਾਲਰ ਤੱਕ ਦੀ ਸਕਾਲਰਸ਼ਿੱਪ, ਇਹ ਜਿਹੜੀ ਲੈਂਡਮਾਰਕ ਇਮੀਗ੍ਰੇਸ਼ਨ ਵੱਲੋਂ ਦਿੱਤੀ ਜਾਣੀ ਹੈ। ਇਸ ਤੋਂ ਇਲਾਵਾ ਤੁਸੀਂ ਕਾਲਜ ਔਰ ਯੂਨੀਵਰਸਿਟੀਆਂ ਤੋਂ ਵੱਖਰੀ ਸਕਾਲਰਸ਼ਿੱਪ ਹਾਸਲ ਕਰ ਸਕਦੇ ਹੋ ਆਪਣੇ ਪ੍ਰੋਫਾਈਲ ਦੇ ਹਿਸਾਬ ਤੇ। ਔਰ ਇਹ ਤੈਅ ਕਦੋਂ ਹੋਣਾ ਹੈ? 16 ਅਪ੍ਰੈਲ ਤੋਂ ਤੈਅ ਹੋਣਾ ਹੈ, ਕਿਉਂਕਿ ਲੈਂਡਮਾਰਕ ਇਮੀਗ੍ਰੇਸ਼ਨ ਦੇ ਸੈਮੀਨਾਰਸ ਦੀ ਕੜੀ ਸ਼ੁਰੂ ਹੋ ਰਹੀ ਹੈ, ਐਜੂਕੇਸ਼ਨ ਫੇਅਰ ਨੇ ਔਰ ਜਰਮਨੀ ਦੇ ਵਿੱਚ ਬਹੁਤ ਵੱਡਾ ਸਕਸੈਸ ਰੇਟ ਲੈਂਡਮਾਰਕ ਇਮੀਗ੍ਰੇਸ਼ਨ ਦਾ ਆ ਰਿਹਾ ਹੈ। ਧੜਾ ਧੜ ਵੀਜ਼ੇ ਜਰਮਨੀ ਦੇ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਆ ਰਹੇ ਨੇ। ਹਾਲਾਂਕਿ ਜਸਮੀਤ ਜੀ ਬੱਚਿਆਂ ਨੂੰ ਇਹ ਵੀ Time ਟੂ Time ਗਾਈਡ ਕਰਦੇ ਨੇ ਕਿ Public University ਦੇ ਜ਼ਰੀਏ ਕਿਵੇਂ ਅਗਰ ਉਹ ਆਪਣੀ ਟਿਊਸ਼ਨ ਫੀਸ ਮਾਫ ਕਰਾਉਣਾ ਚਾਹੁੰਦੇ ਨੇ ਤੇ ਉਹ ਵੀ ਆਪਸ਼ਨ ਲੈਂਡਮਾਰਕ ਇਮੀਗ੍ਰੇਸ਼ਨ ਦੇ ਜ਼ਰੀਏ ਹੈ। ਸੋ ਜਰਮਨੀ 'ਚ ਫ੍ਰੀ ਐਜੂਕੇਸ਼ਨ ਦੀ Offer ਵੀ ਹੈ। ਸੋ ਸੈਮੀਨਾਰਸ ਤੋਂ ਅਸੀਂ ਗੱਲ ਸ਼ੁਰੂ ਕਰਾਂਗੇ। ਪਹਿਲੀ ਵਾਰੀ ਬਹੁਤ ਵੱਡੀ ਗਿਣਤੀ 'ਚ ਜਰਮਨ ਦੀਆਂ Universities ਆਉਣਗੀਆਂ। Canada, ਯੂਕੇ, ਯੂਐਸਏ ਦੀਆਂ ਯੂਨੀਵਰਸਿਟੀਆਂ ਤਾਂ ਆਉਣਗੀਆਂ, ਜਰਮਨ ਦੀਆਂ Universities ਵੀ ਆਉਣਗੀਆਂ। ਜਸਮੀਤ ਜੀ, ਬਹੁਤ ਸਵਾਗਤ ਹੈ। ਇੱਥੋਂ ਹੀ ਸ਼ੁਰੂ ਕਰੋ, ਜਰਮਨੀ ਦੀਆਂ ਕਿਹੜੀਆਂ-ਕਿਹੜੀਆਂ Universities ਆਉਣਗੀਆਂ?
ਸੋ ਦੇਖੋ, ਇਹ ਜਰਮਨੀ ਰਾਈਟ now ਇੱਕ ਬਹੁਤ ਹੌਟ ਟੌਪਿਕ ਬਣਿਆ ਹੋਇਆ ਹੈ। ਜਰਮਨੀ ਹਰ ਕੋਈ ਜਾਣਾ ਚਾਹੁੰਦਾ ਹੈ। ਜਰਮਨੀ Public University ਲੈਣਾ ਚਾਹੁੰਦਾ ਹੈ, ਜਰਮਨੀ Private University ਲੈਣਾ ਚਾਹੁੰਦਾ ਹੈ। ਜਰਮਨੀ ਦੇਖੋ, ਅੱਜ ਦੀ ਡੇਟ 'ਚ ਮੈਂ ਕਹਾਂਗਾ ਕਿ Top ਡੈਸਟੀਨੇਸ਼ਨ ਜਰਮਨੀ ਬਣਿਆ ਹੋਇਆ। ਬਟ ਜੇ ਅਸੀਂ ਸਟੂਡੈਂਟਸ ਦੀ ਗੱਲ ਕਰੀਏ ਤਾਂ 63,000 ਬੱਚਾ ਲਾਸਟ ਈਅਰ ਗਿਆ ਜਰਮਨੀ 'ਚ, ਸੋ ਕੋਈ ਬਹੁਤ ਵੱਡਾ ਨੰਬਰ ਨਹੀਂ ਹੈਗਾ, ਐਂਡ 4 ਲੱਖ ਬੱਚਾ ਆਲ ਅਰਾਊਂਡ ਦਾ ਗਲੋਬ ਗਿਆ। ਸੋ ਇੰਡੀਆ ਹੱਲੇ ਵੀ ਸਕੋਪ ਹੈਗਾ, they want to increase that number of students. That is why Germany processing ਆਪਣੀ ਫਾਸਟ ਕਰ ਰਿਹਾ, ਅਪਾਇੰਟਮੈਂਟਸ ਜਲਦੀ ਦੇ ਰਿਹਾ। ਸੋ ਜਰਮਨੀ, ਕੀ ਕਹਿੰਦੇ, ਇੱਕ ਬਹੁਤ ਹੀ Top ਡੈਸਟੀਨੇਸ਼ਨ ਹੈ because jobs are there, industry is there, technology is there. So student, IT sector ਬਹੁਤ ਗਰੋ ਕਰ ਰਿਹਾ ਜਰਮਨੀ 'ਚ, ਉਸ ਚੀਜ਼ ਨੂੰ ਆਪਾਂ ਜ਼ਰੂਰ ਧਿਆਨ ਦਈਏ। IT and management ਦੀ ਵੀ ਕਾਫੀ ਜ਼ਿਆਦਾ ਡਿਮਾਂਡ ਹੈ। ਜੇ ਜਰਮਨੀ ਨੂੰ ਦੇਖੀਏ ਤਾਂ ਸਾਡੇ ਕੋਲ University of Applied Sciences Europe participate ਕਰੇਗੀ, International University of Applied Sciences Germany। ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਤਾਂ ਗਿਜ਼ਮਾ University, ਗਿਜ਼ਮਾ ਬਿਜ਼ਨਸ ਸਕੂਲ ਜਿਹਨੂੰ ਕਹਿੰਦੇ ਆ, ਉਹ ਵੀ ਪਾਰਟਿਸਿਪੇਟ ਕਰਨਗੇ। BSBI, Berlin School of Business and Innovation we participate ਕਰਨਗੇ। ਆਰਡਨ University ਵੀ ਪਾਰਟਿਸਿਪੇਟ ਕਰੇਗੀ। ਔਰ ਜਰਮਨੀ 'ਚ ਅਸੀਂ ਗੱਲ ਕਰਦੇ ਹਾਂ ਤਾਂ ਜਰਮਨੀ ਦੀ ਜਿੰਨੀਆਂ ਵੀ ਯੂਨੀਵਰਸਿਟੀਆਂ ਹੈਗੀਆਂ, Private ਜਾਂ Public, ਲੈਂਡਮਾਰਕ ਇਮੀਗ੍ਰੇਸ਼ਨ ਉਹਨਾਂ ਸਾਰਿਆਂ ਨਾਲ ਡੀਲ ਕਰਦਾ ਹੈ। ਜੇ ਤੁਸੀਂ Public University 'ਚ ਵੀ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਗਾਈਡ ਕਰ ਸਕਦਾ ਹੈ। ਔਰ ਲੈਂਡਮਾਰਕ ਇਮੀਗ੍ਰੇਸ਼ਨ ਦੀ ਜਿਹੜੀ ਟੀਮ ਹੈ, ਉਹ ਐਕਸਪਰਟ ਹੈਗੀ ਜਰਮਨੀ 'ਚ, ਕਿਉਂਕਿ ਅਸੀਂ ਜਰਮਨੀ, ਕੀ ਕਹਿੰਦੇ ਆ, ਬਹੁਤ ਸਾਲਾਂ ਤੋਂ ਕਰਦੇ ਆ ਰਹੇ ਹਾਂ, ਅੱਜ ਦੇ ਨਹੀਂ ਕਰਦੇ ਆ ਰਹੇ, 10 ਸਾਲਾਂ ਤੋਂ ਕਰਦੇ ਆ ਰਹੇ ਹਾਂ, ਲਗਭਗ 10 ਸਾਲਾਂ ਤੋਂ ਕਰਦੇ ਆ ਰਹੇ ਹਾਂ। ਅੱਜ ਦੀ ਡੇਟ 'ਚ ਜਦੋਂ ਕੋਈ ਚੀਜ਼ ਵਿਕਦੀ ਹੈ ਮਾਰਕੀਟ 'ਚ ਤਾਂ ਹਰ ਕੋਈ ਵੇਚਣ ਲੱਗ ਜਾਂਦਾ ਹੈ। ਤੁਸੀਂ ਦੇਖਿਆ ਹੀ ਹੈ ਕਿ ਜਦੋਂ ਸਲੋ ਡਾਊਨ ਹੁੰਦਾ ਤਾਂ ਕਈ ਕੰਸਲਟੈਂਟ ਤਾਂ ਇਸੇ ਡਰ ਤੋਂ ਆਪਣੇ ਆਫਿਸਿਸ ਬੰਦ ਕਰ ਗਏ ਕਿ ਸਾਨੂੰ ਪੈਸੇ ਨਾ ਕਿਸੇ ਬੱਚਿਆਂ ਦੇ ਮੋੜਨੇ ਪੈ ਜਾਣ। ਸੋ ਸਟੂਡੈਂਟਸ, ਇਹ ਅਸੀਂ ਇੱਥੇ ਹੀ ਆ ਪਿਛਲੇ 18 ਸਾਲਾਂ ਤੋਂ। ਇਹ ਜਿਹੜਾ ਅਪਸ ਐਂਡ ਡਾਊਨਸ ਹੈ, ਇਹ Part ਆਫ ਲਾਈਫ ਹੁੰਦਾ ਜਾਂ Part ਆਫ ਬਿਜ਼ਨਸ ਵੀ ਮੈਂ ਕਹਿੰਦਾ ਹੁੰਦਾ। ਇਹ ਹਮੇਸ਼ਾ ਹੀ ਤੁਸੀਂ ਆਪਣੀ ਜ਼ਿੰਦਗੀ 'ਚ ਅੱਜ ਖੁਸ਼ ਹੋ, ਕੱਲ੍ਹ ਪਰੇਸ਼ਾਨ ਹੋ। ਔਰ ਜਿਹੜਾ ਇਹ ਬਿਜ਼ਨਸ ਹੁੰਦਾ, ਉਹ ਵੀ ਇੱਕ ਪ੍ਰੋਫਿਟ ਲਾਸ ਸਟੇਟਮੈਂਟ ਹੁੰਦਾ, ਉਹ ਪ੍ਰੋਫਿਟ ਪ੍ਰੋਫਿਟ ਸਟੇਟਮੈਂਟ ਨਹੀਂ ਹੁੰਦਾ। ਸੋ ਅਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ ਔਰ ਪਿਛਲੇ 18 ਸਾਲਾਂ ਤੋਂ ਅਸੀਂ ਸਰਵਿਸਿਜ਼ ਦਿੰਦੇ ਆ ਰਹੇ ਹਾਂ। ਤੁਸੀਂ ਦੇਖ ਰਹੇ ਹੋਗੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਹੱਲੇ ਵੀ ਸਟੂਡੈਂਟਸ ਲਈ ਹਾਜ਼ਰ ਹੈ, ਚਾਹੇ ਤੁਸੀਂ ਦੋ ਸਟੂਡੈਂਟ ਹੋ, ਚਾਹੇ ਇੱਕ ਸਟੂਡੈਂਟ ਹੋ। We want to guide Indian students to do well abroad. ਇਹ ਨਹੀਂ ਹੈ ਕਿ ਸਿਰਫ ਤੁਹਾਨੂੰ ਭੇਜਤਾ ਔਰ ਭੇਜਣ ਤੋਂ ਬਾਅਦ ਬੱਚੇ ਨੂੰ ਸਿਰਫ ਵੀਜ਼ਾ ਲਗਵਾਤਾ। ਸੋ ਅੱਜ ਤੱਕ ਜਿੰਨੇ ਵੀ ਸਟੂਡੈਂਟ ਅਸੀਂ ਭੇਜੇ ਆ, ਦੇਖੋ, visa is part of the process, but ਜਿੰਨੇ ਵੀ ਅਸੀਂ ਸਟੂਡੈਂਟ ਭੇਜੇ ਆ, 99% ਬੱਚੇ ਸਾਡੇ Public Colleges 'ਚ ਜਾਂ ਰਿਪਿਊਟਡ Private Universities 'ਚ ਹੀ ਗਏ ਆ। ਕੋਈ ਬੱਚਿਆਂ ਦੀ ਰਿਜ਼ੈਂਟਮੈਂਟ ਨਹੀਂ ਹੈਗੀ। ਔਰ ਜੇ ਬੱਚੇ ਉੱਥੇ ਜਾ ਕੇ ਆਪਣਾ ਕੋਰਸ ਚੇਂਜ ਕਰ ਲੈਂਦੇ ਆ, ਦੇਖੋ, ਤੁਹਾਡੀ ਜਿਹਨੂੰ ਕਹਿੰਦੇ ਆ ਕਿ ਆਪਣੀ ਸਮਝ ਹੈ ਕਿ ਤੁਸੀਂ ਕੀ ਕਰਨਾ, ਜਾਂ ਬੱਚੇ University ਛੱਡ ਦਿੰਦੇ ਆ। ਮੇਰੀ ਹਮੇਸ਼ਾ ਹੀ ਐਡਵਾਈਸ ਸਟੂਡੈਂਟਸ ਨੂੰ ਰਹੀ ਹੈ ਕਿ ਤੁਸੀਂ ਜਿਹੜੀ University 'ਚ ਗਏ ਹੋ, ਉੱਥੇ ਹੀ ਪੜ੍ਹੋ। So right now, Landmark Immigration is working on with public universities in Germany and private universities in Germany. So ਦੇਖੋ, Private University 'ਚ ਐਡਮਿਸ਼ਨ ਲੈਣੀ ਵੀ 2 to 3 weeks the process ਹੈਗਾ, ਬਟ ਵਿਦ Public Universities ਥੋੜਾ ਜਿਹਾ ਲੰਬਾ ਪ੍ਰੋਸੈਸ ਹੈ, ਕਈ ਵਾਰੀ 4 ਤੋਂ 6 ਮਹੀਨੇ ਦਾ ਵੀ ਪ੍ਰੋਸੈਸ ਚੱਲਦਾ ਹੈ। So if you want to take in public universities or private universities, Landmark will guide you, and there are scholarship also given by German universities, ਉਹ ਵੀ ਤੁਹਾਨੂੰ ਮਿਲਣਗੀਆਂ। ਉਸ ਤੋਂ ਬਾਅਦ ਲੈਂਡਮਾਰਕ ਇਮੀਗ੍ਰੇਸ਼ਨ ਵੀ ਤੁਹਾਨੂੰ 2500 ਯੂਰੋ ਤੱਕ ਦੀ ਸਕਾਲਰਸ਼ਿਪ ਦੇਣ ਲਈ ਇਹ ਸੈਮੀਨਾਰ ਲੈ ਕੇ ਆ ਰਿਹਾ। ਸੋ ਸੈਮੀਨਾਰ 'ਚ ਸਪਿਨ ਐਂਡ ਵਿਨ ਦਾ ਜਿਹੜਾ ਸਾਡਾ, ਕੀ ਕਹਿੰਦੇ ਆ, ਇੱਕ ਰੂਲ ਰਹੇਗਾ ਸਾਰਿਆਂ ਦੇ ਲਈ, ਉਹ ਸਾਰਿਆਂ ਨੂੰ ਮੈਂ ਐਡਵਾਈਜ਼ ਕਰਾਂਗਾ ਕਿ ਉਸ ਚੀਜ਼ ਦੇ ਉੱਤੇ ਅਸੀਂ ਫੋਕਸ ਕਰੀਏ ਐਂਡ ਉਹ ਪਾਰਟਿਸਿਪੇਟ ਕਰੀਏ। ਚਾਹੇ ਤੁਹਾਡੇ ਕੋਲ ਆਈਲੈਟਸ ਹੈ ਕਿ ਨਹੀਂ ਹੈ, ਤੁਹਾਨੂੰ ਵਾਊਚਰ ਇਸ਼ੂ ਕਰ ਦਿੱਤਾ ਜਾਏਗਾ ਐਂਡ ਲੇਟਰ ਔਨ ਜਦੋਂ ਤੁਸੀਂ ਕਦੀ ਵੀ ਅਪਲਾਈ ਕਰਦੇ ਹੋ ਤਾਂ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਕੋਲੋਂ ਵਾਊਚਰ ਪ੍ਰੋਡਿਊਸ ਕਰਕੇ ਆਪਣਾ ਬੈਨੀਫਿਟ ਕਲੇਮ ਕਰ ਸਕਦੇ ਹੋ। ਸੋ ਸਟੂਡੈਂਟਸ, I feel ਕਿ ਅਸੀਂ ਸਾਰਾ ਕੁਝ ਇਹ ਦੇਣਾ ਚਾਹੁੰਦੇ ਹਾਂ ਕਿਉਂਕਿ ਪਿਛਲੇ 18 ਸਾਲਾਂ ਤੋਂ ਕਮਿਊਨਿਟੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਲੋਕਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਲੋਕਾਂ ਨੂੰ ਇਹ ਰਿਟਰਨ 'ਚ ਦੇਣਾ ਚਾਹੁੰਦੇ ਹਾਂ ਕਿਉਂਕਿ ਅਸੀਂ ਇੱਕੋ ਇੱਕ ਕੰਪਨੀ ਆ ਜਿਹੜੀ ਕਿ ਲਿਮਿਟਿਡ ਕੰਪਨੀ ਆ, ਲਿਸਟਡ ਕੰਪਨੀ ਹੈ। ਤੁਸੀਂ ਕਹਿ ਲਓ ਸੈਮੀ ਗਵਰਨਮੈਂਟ ਹੀ ਕਹਿ ਸਕਦੇ ਹੋ ਕਿਉਂਕਿ ਸਾਡੀ ਸਰਕਾਰ ਨੂੰ ਇੰਨੀ ਕੁ ਰਿਪੋਰਟਿੰਗ ਹੈ ਜਿਹੜੀ ਕਿਸੇ ਕੰਪਨੀ ਦੀ ਨਹੀਂ ਹੋ ਸਕਦੀ। ਸੋ ਸਟੂਡੈਂਟਸ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕੋਈ ਵੀ ਹੋਰ ਕੰਪਨੀ ਨਾਰਥ ਇੰਡੀਆ ਦੀ ਲਿਸਟਡ ਨਹੀਂ ਹੈਗੀ, ਕੀ ਕਹਿੰਦੇ ਆ, ਸਟਾਕ ਐਕਸਚੇਂਜ 'ਚ। We are the only company. ਤੁਸੀਂ ਇਸ ਚੀਜ਼ ਦਾ ਜ਼ਰੂਰ ਮੱਦੇਨਜ਼ਰ ਰੱਖਦਿਆਂ ਹੋਇਆਂ we want to give it back to the community. So ਤੁਸੀਂ ਫ੍ਰੈਂਚ ਵੀ ਕਰਨਾ ਚਾਹੁੰਦੇ ਹੋ, ਅਸੀਂ ਫ੍ਰੈਂਚ ਕਲਾਸਿਸ ਵੀ ਪੜ੍ਹਾ ਰਹੇ ਹਾਂ ਮੋਹਾਲੀ, ਆਪਣੇ ਮੋਹਾਲੀ ਵਾਲੇ ਆਈਲੈਟਸ ਇੰਸਟੀਚਿਊਟਸ 'ਚ। ਐਂਡ ਕੀ ਕਹਿੰਦੇ, ਬਹੁਤ ਜਲਦ ਅਸੀਂ ਜਰਮਨ ਔਰ ਸਪੈਨਿਸ਼ ਕਲਾਸਿਸ ਵੀ ਸ਼ੁਰੂ ਕਰਾਂਗੇ।
ਬਿਲਕੁਲ ਠੀਕ ਹੈ। ਸੋ ਜਰਮਨੀ ਦੇ ਨਾਲ ਸੰਬੰਧਿਤ ਜਿਹੜੇ ਸੈਮੀਨਾਰਸ ਨੇ, ਉਹ ਕਿਹੜੇ-ਕਿਹੜੇ ਦਿਨ ਨੇ, ਜਸਮੀਤ ਜੀ?
ਬਿਲਕੁਲ, ਤੁਸੀਂ ਦੇਖੋ, 16 ਅਪ੍ਰੈਲ ਤੋਂ ਜਿਹੜੇ ਸਾਡੇ ਸੈਮੀਨਾਰ ਸ਼ੁਰੂ ਹੋ ਰਹੇ ਨੇ, 16 ਅਪ੍ਰੈਲ JW Marriott Chandigarh and 17 April park plaza Ludhiana, 18 April park plaza Jalandhar, 20 April Hyatt centric Janakpuri New Delhi and 26 ਅਪ੍ਰੈਲ ਨੂੰ ਵਡੋਦਰਾ ਗੁਜਰਾਤ ਲੈਮਨ ਟਰੀ ਹੋਟਲ 'ਚ ਸਾਡੇ ਸੈਮੀਨਾਰ ਹੋਣ ਜਾ ਰਹੇ ਨੇ। ਇਹਦੇ ਵਿੱਚ ਇਹ ਸਾਰੇ ਹੀ ਕੰਟਰੀਜ਼ ਦੀ ਇਨਫੋਰਮੇਸ਼ਨ ਰਹੇਗੀ, ਬਟ ਜਰਮਨੀ ਬਹੁਤ ਡਿਮਾਂਡ 'ਚ ਹੈ ਇਸ ਟਾਈਮ, ਤਾਂ definitely we will be focusing students to guide Germany. ਸਭ ਤੋਂ ਵੱਡੀ ਗੱਲ ਹੈ, ਕੋਈ Processing ਫੀਸ ਸਟੂਡੈਂਟ ਤੋਂ ਨਹੀਂ ਲਿੱਤੀ ਜਾ ਰਹੀ ਹੈ, ਜਿੱਥੇ ਲੱਖਾਂ ਰੁਪਈਏ, ਹਜ਼ਾਰਾਂ ਰੁਪਈਏ ਆਪਾਂ ਬਚਾ ਸਕਦੇ ਹਾਂ Processing ਫੀਸ ਦੇ ਨਾਂ ਤੇ। Offer Letter free of cost ਦਿੱਤੀ ਜਾ ਰਹੀ ਹੈ, ਸਕਾਲਰਸ਼ਿਪ ਲੈਂਡਮਾਰਕ ਵੱਲੋਂ ਵੀ ਦਿੱਤੀ ਜਾ ਰਹੀ ਹੈ ਔਰ ਸਕਾਲਰਸ਼ਿਪ Universities ਵੱਲੋਂ ਵੀ ਦਿੱਤੀ ਜਾ ਰਹੀ ਹੈ। ਇਸ ਚੀਜ਼ ਦਾ ਫਾਇਦਾ ਚੱਕੀਏ ਔਰ ਡੈਫੀਨੇਟਲੀ, ਕੀ ਕਹਿੰਦੇ ਆ, ਆਪਾਂ ਇਸ ਚੀਜ਼ ਤੇ ਫੋਕਸ ਰੱਖ ਕੇ ਤੁਸੀਂ ਅਪਲਾਈ ਕਰੀਏ ਜਰਮਨੀ Study ਵੀਜ਼ਾ ਤੇ।
ਠੀਕ ਹੈ ਜੀ, ਸਕਰੀਨ ਤੇ ਨੰਬਰ ਹੈ 90413 90412। ਸਾਰੇ ਵਿਦਿਆਰਥੀ ਇਸ ਨੰਬਰ ਤੇ ਕਾਲ ਕਰਕੇ ਜਸਮੀਤ ਜੀ ਦੇ ਨਾਲ ਸੰਪਰਕ ਕਰ ਸਕਦੇ ਨੇ, ਉਹਨਾਂ ਦੀ ਟੀਮ ਨਾਲ ਸੰਪਰਕ ਕਰ ਸਕਦੇ ਨੇ ਔਰ ਫ੍ਰੀ ਐਂਟਰੀ ਹੈ। ਔਰ ਤੁਸੀਂ ਤੁਰੰਤ ਇਹਨਾਂ ਸੈਮੀਨਾਰਸ ਦੇ ਦਿਨ ਸਾਰੇ, ਨੀਚੇ ਸਕਰੋਲ ਵੀ ਚੱਲ ਰਿਹਾ, ਆਪਣੇ ਤੁਸੀਂ ਸੇਵ ਕਰੋ, ਯਾਦ ਰੱਖੋ ਔਰ ਤੁਸੀਂ ਜਰਮਨੀ ਦੇ ਸੈਮੀਨਾਰਸ ਦਾ ਹਿੱਸਾ ਬਣੋ ਔਰ on the spot scholarship, offer letter ਔਰ ਆਪਣੀ ਪੂਰੀ ਇਨਫੋਰਮੇਸ਼ਨ ਤੁਸੀਂ ਹਾਸਲ ਕਰੋ। Thank you so much, Jasmeet ji, thank you so much, sir.
ਧੰਨਵਾਦ ਸਰ ਜੀ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.